ਸਾਡੀ ਅੱਜ ਸਵੇਰ ਦੀ ਮੀਟਿੰਗ ਹੋਈ ਸੀ ਬੜਾ ਇੰਤਜ਼ਾਰ ਸਾਨੂੰ ਕੀਤਾ ਵੀ ਕੀ ਹੈ ਉਹ ਸਾਡੀ ਜਿਹੜੀ ਪ੍ਰਧਾਨਗੀ ਮੈਡਲ ਦੀ ਤਿੰਨ ਜਣਾਂ ਦੀ ਸਾਡੀ ਮੀਟਿੰਗ ਹੋਈ ਹੈ ਉਹ ਤੇ ਸਾਰੀ ਜਾਣਕਾਰੀ ਦੇਣਗੇ ਮੈਂ ਸਿਰਫ ਜਿਹੜੇ ਇਸ਼ੂ ਤੇ ਆਪਣੀ ਮੀਟਿੰਗ ਪਿਛੇ ਪ੍ਰਸ਼ਾਸਨ ਨਾਲ ਚੱਲੀ ਹੈ ਇਸ਼ੂ ਦੋ ਸੀਗੇ ਅਸੀਂ ਇੱਕ ਇਸ਼ੂ ਦੀ ਗੱਲ ਕੀਤੀ ਹੈ ਡੱਲੇਵਾਲ ਸਾਹਿਬ ਦੀ ਕਿ ਡੱਲੇਵਾਲ ਸਾਹਿਬ ਜਿਹੜੇ ਹਸਪਤਾਲ ਟਰਾਂਸਪੋਰਟ ਚਾਹ ਹਸਪਤਾਲ ਦੇ ਵਿੱਚ ਜੋ ਕਿਵੇਂ ਗਏ ਕਿਵੇਂ ਗਏ ਇਹਦੇ ਸਪਸ਼ਟੀਕਰਨ ਸਰਕਾਰ ਕਰੇ ਜਿੰਨਾ ਚਿਰ ਉਹਨਾਂ ਚਿਰ ਕੋਈ ਗੱਲ ਨਹੀਂ ਚੱਲਦੀ ਡੱਲੇਵਾਲ ਸਾਹਿਬ ਆ ਕੇ ਇੱਥੇ ਤੁਸੀਂ ਉਹਨੂੰ ਛੱਡੋ ਡੱਲੇਵਾਲ ਸਾਹਿਬ ਇੱਥੇ ਆਉਣ ਸਾਡੀ ਇਹੀ ਬੇਨਤੀ ਹੈ ਉਹਨਾਂ ਨੂੰ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਇੱਥੇ ਆਉਂਦੇ ਉਹਨੇ ਗਾਹਾਂ ਕੋਈ ਇਸ਼ੂ ਤੇ ਚਰਚਾ ਨਹੀਂ ਹੋਣੀ ਜਿਹੜੀ ਮਾਲ ਕੇਂਦਰ ਸਰਕਾਰ ਦੀ ਗੱਲ ਹੈ ਮੰਗਾਂ ਦੀ ਗੱਲ ਹੈ ਇਹ ਈਸ਼ੂ ਬਾਤ ਹੈ ਡੱਲੇਵਾਲ ਸਾਹਿਬਾਰੇ ਕੀ ਸੋਚਦੀ ਹੈ ਪੰਜਾਬ ਸਰਕਾਰ ਸਾਡੀ ਤਾਂ ਗੱਲਬਾਤ ਪੰਜਾਬ ਸਰਕਾਰ ਨਾਲ ਹੈ ਗੱਲ ਲੰਮੀ ਨਹੀਂ ਹੋਈ ਸਿਰਫ ਬੈਠੇ ਰਹੇ ਇਹ ਈਸ਼ੂ ਤੇ ਅਸੀਂ ਜਵਾਬ ਪੁੱਛਿਆ ਕਿ ਜਿਨ੍ਹਾਂ ਦੇ ਡੱਲੇਵਾਲ ਸਾਹਿਬ ਨੂੰ ਪੰਜਾਬ ਸਰਕਾਰ ਮੋਰਚੇ 'ਚ ਭੇਜੇ ਗਾਂਹਾਂ ਵਾਲੇ ਈਸ਼ੂ ਆ ਜਿਹੜੇ ਉਹ ਫੇਰ ਵਿਚਾਰਾ ਤਾਂ ਅਗਲੇ ਮੈਂ ਇਹ ਕਹਿੰਦਾ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੀ ਗੱਲ ਅਸੀਂ ਸੁਣ ਲਈ ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਪੰਜਾਬ ਸਰਕਾਰ ਨਾਲ ਗੱਲ ਕਰਕੇ ਮੰਤਰੀ ਮੁੱਖ ਮੰਤਰੀਆਂ ਨਾਲ ਗੱਲ ਕਰਕੇ ਜਲਦੀ ਹੀ ਤੁਹਾਨੂੰ ਮੈਸੇਜ ਦੁਬਾਰਾ ਦੇਵਾਂਗੇ ਅਸੀਂ ਤਾਂ ਇੱਥੋਂ ਤੱਕ ਵੀ ਕਹਤਾ ਕਿ ਜਿਹੇ ਜਿਹਾ ਮਾਹੌਲ ਹੈ ਜਿਹੇ ਜਿਹਾ ਸਾਨੂੰ ਗੁੱਸਾ ਹੈ ਜਿੰਨਾ ਕਿ ਸਾਨੂੰ ਆਇਆ ਹੈ ਜਿੰਨਾ ਕਿ ਕੀਤਾ ਇਹਨੂੰ ਬਿਹਤਰ ਇਹ ਹੈ ਸਾਨੂੰ ਲੜਦਾ ਅਸੀਂ ਲੜਦੇ ਆ ਤਾਂ ਬਿਹਤਰ ਇਹ ਹੈ ਕਿ ਸਭ ਤੋਂ ਸ਼ਾਂਤ ਕਰਨਾ ਹੈ ਤਾਂ ਲੋਕਾਂ ਨੂੰ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਤਾਂ ਉਹਨਾਂ ਨੇ ਸਾਨੂੰ ਇੰਨਾਕ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਅਸੀਂ ਤਾਂहां ਗੱਲਬਾਤ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ ਅਸੀਂ ਇਹ ਕਿਹਾ ਵੀ ਸਾਨੂੰ ਮੈਸੇਜ ਦੇਣ ਦੀ ਲੋੜ ਨਹੀਂ ਡੱਲੇਵਾਲ ਸਾਹਿਬ ਤੁਹਾਡੇ ਕੋਲੇ ਆ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰੋ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ ਅਗਲੀਆਂ ਗੱਲਾਂ ਫੇਰ ਹੀ ਸ਼ੁਕਰਾਂਗੇ ਹੁਣ ਮੇਰੇ ਤੋਂ ਬਾਅਦ ਜਿਹੜੀ ਸਾਡੀ ਮੀਟਿੰਗ ਚੱਲੀ ਐ ਜਿਹੜੇ ਅਗਲੇ ਪ੍ਰੋਗਰਾਮ ਨੇ ਉਹ ਆਪਣੇ ਨਭੰਗੂ ਜੀ ਸਾਰਿਆਂ ਦੀ ਜਾਣਕਾਰੀ ਕਰਨਗੇ ਮੈਂ ਇੰਨੀਕ ਜਾਣਕਾਰੀ ਦੇ ਕੇ ਜਿਹੜੀ ਉਹਨਾਂ ਨੂੰ ਸਾਫ਼ ਕਰ ਦਿਆਂ ਕਿ ਜਿਹੜੀ ਸਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੂੰ ਅਸੀਂ ਮੈਸੇਜ ਦਿੱਤਾ ਮੀਟਿੰਗ ਤੇ ਮੰਗਾ ਤੇ ਕੋਈ ਚਰਚਾ ਨਹੀਂ ਹੋਈ ਹੁਣੇ ਸਰਕਾਰ ਦੀ ਮਰਜ਼ੀ ਹੈ ਡੱਲੇਵਾਲ ਸਾਹਿਬ ਇੱਥੇ ਕਿਦੋਂ ਲੈ ਕੇ ਆਉਂਦੇ ਆ ਛੱਡਦੇ ਆ ਨਹੀਂ ਛੱਡਦੇ ਅਗਲਾ ਪ੍ਰੋਗਰਾਮ ਫਿਰ ਸਾਨੂੰ ਉਹਨਾਂ ਨੇ ਕੋਈ ਸਮਾਂ ਮੰਗਿਆ ਸਮਾਂ ਤੋਂ ਉਹ ਜਿਹੜਾ ਅਸੀਂ ਫਿਰ ਲਾਜ਼ਮੀ ਇਸ ਇਸ਼ੂ ਤੇ ਚਰਚਾ ਕਰਾਂਗੇ ਹੁਣ ਜਿਹੜੇ ਆਪਣੇ ਸਾਰੇ ਆਗੂ ਨੇ ਉਹਨਾਂ ਦੀ ਜਾਣ ਪਛਾਣ ਕਰਵਾ ਕੇ ਸਵੇਰੇ ਵੀ ਗੱਲ ਚੱਲੀ ਸੀ ਜਿਹੜੀ ਤੁਸੀਂ ਸਵੇਰੇ ਪੀਸੀ ਦੀ ਗੱਲ ਕੀਤੀ ਸੀ ਜਾਂ ਬਿਆਰ ਅਸੀਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਪੀਸੀ ਦਾ ਟਾਈਮ ਹੈਗਾ ਖਨੋਰੀ ਬਾਰਡਰ ਦਾ ਉਹ ਸ਼ਾਮ ਦੇ 4 ਵਜੇ ਦਾ ਡਨ ਕਰ ਦਿੱਤਾ ਗਿਆ ਹਰ ਰੋਜ਼ 4 ਵਜੇ ਪੀਸੀ ਹੋਇਆ ਕਰੂਗੀ ਔਰ ਸਭ ਤੋਂ ਵੱਡੀ ਗੱਲ ਇਹ ਆ ਅਸੀਂ ਤੁਹਾਡੇ ਮਾਧਿਅਮ ਰਹੀ ਜਿਵੇਂ ਕਾਕਾ ਕੋਟੜਾ ਨੇ ਕਿਹਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਮੀਟਿੰਗ ਦੋ ਟੁਕ ਦੀ ਗੱਲ ਹੋਈ ਆ ਵੀ ਡੱਲੇਵਾਲ ਸਾਹਿਬ ਪਹਿਲਾ ਮੋਰਚੇ 'ਚ ਹਾਜ਼ਰ ਕਰੋ ਡੱਲੇਵਾਲ ਸਾਹਿਬ ਨੂੰ ਇੱਥੇ ਲਿਆਓ ਤੇ ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕੋਈ ਗੱਲ ਹੈਗੀ ਉਸ ਤੋਂ ਬਾਅਦ ਕਰਾਂਗੇ ਜਿਵੇਂ ਪ੍ਰਸਥਿਤੀ ਬਣੀ ਮੋਰਚਿਆਂ ਦੀ ਤਾਂ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਢੱਲੇਵਾਲ ਸਾਹਿਬ ਔਰ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਮਰਨ ਵਰਤ ਤੇ ਬੈਠੇ ਨੇ ਅੱਜ ਉਸ ਤੇ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਤੋਂ ਕੋ ਕਿਸਾਨ ਜਿਹੜਾ ਹਰ ਵਰਗ ਕਿਸਾਨੀ ਕਰਦਾ ਇਹਦੇ ਵਿੱਚ ਜਿੱਥੇ ਸਿੱਖ ਭਾਈਚਾਰਾ ਵੀ ਕਰਦਾ ਔਰ ਹੋਰ ਬਰਾਦਰੀਆਂ ਵੀ ਕਰਦੀਆਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਮੋਰਚਿਆਂ ਦੀ ਚੜ੍ਹਦੀ ਕਲਾ ਲਈ ਹਰਦਾਸ ਬੇਨਤੀ ਜਿੱਥੇ ਵੀ ਜਿਹੜੇ ਵੀ ਧਰਮ ਨੂੰ ਮੰਨਦੇ ਨੇ ਲੋਕ ਚਾਹੇ ਹੋ ਗੁਰਦੁਆਰਾ ਸਾਹਿਬ ਜਾਂਦੇ ਨੇ ਕੋਈ ਮੰਦਿਰ ਜਾਂਦਾ ਕੋਈ ਮਸੀਦ ਜਾਂਦਾ ਸਾਰੇ ਧਰਮਾਂ ਦੇ ਲੋਕ ਕਰਦੇ ਨੇ ਹਸਕ ਜੀ ਅਜਗਜੀਤ ਸਿੰਘ ਢੱਲੇਵਾਲ ਸਾਹਿਬ ਲਈ ਔਰ ਜਗਜੀ ਆਪਣੇ ਸੁਖਜੀਤ ਸਿੰਘ ਹਰਦੋ ਚੰਡੇ ਲਈ ਸਵੇਰੇ ਸ਼ਾਮ ਹਰਦਾਸ ਵੇਤ ਉਹਨਾਂ ਦੀ ਚੜ੍ਹਦੀ ਕਲਾ ਲਈ ਕਰਨ ਅਗਲਾ ਜਿਹੜਾ ਸਾਡਾ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਦੀ ਗੱਲ ਹੈਗੀ ਆ ਦੇਖੋ ਉਹ ਹੈਗੇ ਕੁਸਟਡੀ ਦੇ ਵਿੱਚ ਸਰਕਾਰ ਕੋਲ ਸਰਕਾਰ ਕੀ ਕਰਨਾ ਚਾਹੁੰਦੀ ਆ ਉਸ ਈਸ਼ੂਆ ਤੇ ਗੱਲ ਹੋਈ ਆ ਕਿਉਂਕਿ ਜਿਵੇਂ ਜੋ ਕੋ ਸਰਕਾਰ ਚਾਹੁੰਦੀ ਸੀ ਜੋ ਕੋ ਸਰਕਾਰਾਂ ਨੇ ਸੋਚਿਆ ਸੀਗਾ ਸਰਕਾਰ ਕੀ ਸੋਚਦੀ ਸੀ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰੀਕੇ ਨਾਲ ਚੁੱਕ ਕੇ ਕਿਤੇ ਨਾ ਕਿਤੇ ਮੋਰਚਿਆਂ ਨੂੰ ਕਿਤੇ ਨਾ ਕਿਤੇ ਕਿਸਾਨਾਂ ਤੇ ਕਿਤੇ ਨਾ ਕਿਤੇ ਕਿਸਾਨ ਆਗੂਆਂ ਤੇ ਇੱਕ ਦਹਿਸ਼ਤ ਬਣਾਈ ਜਾਊਗੀ ਵੀ ਕਿਤੇ ਨਾ ਕਿਤੇ ਮੋਰਚਿਆਂ ਨੂੰ ਜਿਵੇਂ ਬੜੇ ਤਰੀਕੇ ਨਾਲ ਬੜੇ ਦਿਮਾਗ ਨਾਲ ਸਰਕਾਰਾਂ ਨੇ ਕੀਤਾ ਬੰਦੀ ਬਣਾ ਕੇ ਲੁਧਿਆਣੇ ਦੇ ਵਿੱਚ ਡੀ ਐਮ ਸੀ ਹਸਪੀਟਲ ਰੱਖਿਆ ਵੀ ਜਿਹੜੇ ਕਿਸਾਨ ਨੇ ਉਹਨਾਂ ਦਾ ਕਿਤੇ ਬ੍ਰੇਨ ਇਧਰਲੇ ਪਾਸੇ ਨੂੰ ਹੋਊਗਾ ਜਿਹੜੀ ਸੰਗਤ ਆ ਜਗਜੀਤ ਸਿੰਘ ਡੱਲੇਵਾਲ ਨੂੰ ਬੜੇ ਪਿਆਰ ਕਰਦੇ ਨੇ ਲੋਕ ਵੀ ਮੋਰਚੇ ਦੀ ਧਿਆਨ ਥੋੜਾ ਜਿਹਾ ਉਧਰ ਜਾਊਗਾ ਤਾਂ ਕਿਤੇ ਨਾ ਕਿਤੇ ਜਿਹੜੀ ਗਿਣਤੀ ਹੈਗੀ ਆ ਇਸ ਤਰੀਕੇ ਨਾਲ ਵੀ ਮੋਰਚਿਆਂ ਦੀ ਗਿਣਤੀ ਘਟੂਗੀ ਕਿਉਂਕਿ ਵਿਚਾਰ ਜਿਹੜੀ ਆ ਮਨਸ਼ਾ ਸੀਗੀ ਜਿਹੜੀ ਦੋਨੇ ਗਵਰਨਮੈਂਟ ਚਾਹ ਪੰਜਾਬ ਸਰਕਾਰ ਹੋਵੇ ਚਾਹ ਸੈਕਟਰ ਸਰਕਾਰ ਹੋਵੇ ਉਹਦੀ ਸਾਫ ਨਹੀਂ ਪਰ ਅਸੀਂ ਤੁਹਾਡੇ ਮਾਦੀਮ ਰਾਈ ਜਿਵੇਂ ਸਾਡੇ ਦੋ ਆਗੂ ਮਰਨ ਵਰਤ ਤੇ ਬੈਠੇ ਨੇ ਕਿਉਂਕਿ ਇਸੇ ਤਰ੍ਹਾਂ ਕੜੀ ਤਹਿਤ ਜਿਨੀਆਂ ਸਾਡੀਆਂ 12 ਮੰਗਾਂ ਤੇ 13 ਫਰਵਰੀ ਤੋਂ ਸਾਡੇ ਮੋਰਚੇ ਲੱਗੇ ਹੋਏ ਨੇ ਉਸ ਤੇ ਅਟਲ ਖੜੇ ਆ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਮੋਰਚੇ ਚ ਚੜ੍ਹਦੀ ਕਲਾ ਵਿੱਚ ਨੇ ਜਿਵੇਂ ਸੁਖਜੀਤ ਸਿੰਘ ਹਰਦੋ ਛੰਡੇ ਸਾਹਿਬ ਬੈਠੇ ਆ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਆ ਉਹਨਾਂ ਤੋਂ ਬਾਅਦ ਜਿਹੜੇ ਵੀ ਜਿਵੇਂ ਵੀ ਮੋਰਚਿਆਂ ਨੇ ਤੈਅ ਕੀਤਾ ਕਿਉਂਕਿ ਸਾਡਾ ਆਗੂ ਕੋਈ ਸ਼ਹੀਦ ਹੋ ਜਾਂਦਾ ਉਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਊਗਾ ਉਥੇ ਮਰਨ ਵਰਤ ਦੇ ਅਗਲੀ ਕੜੀ ਤਹਿਤ ਦੂਜੇ ਆਗੂ ਬੈਠਣਗੇ ਦੇਖੋ ਜਿਹੜੀ ਸਾਡੀ ਮੀਟਿੰਗ ਹੋਈ ਆ ਦੂਜੇ ਫਾਰਮ ਨਾਲ ਨਹੀਂ ਮੀਟਿੰਗ ਹੋਏ ਪਾਈ ਕਿਉਂਕਿ ਸਮੇਂ ਦੀ ਘਾਟ ਹੋਣ ਕਰਕੇ ਜਿੰਨੀ ਸੰਗਤ ਆਈ ਆ ਸੰਗਤ ਦੇ ਪ੍ਰਬੰਧ ਕਰਨੇ ਲਈ ਦੋਨੇ ਮੋਰਚੇ ਅੰਦੀ ਡਿਊਟੀ ਵੀ ਬਣਦੀ ਆ ਅਸੀਂ ਸਵੇਰ ਦੇ ਲੱਗੇ ਹੋਏ ਆ ਕਿਉਂਕਿ ਸਾਡੀ ਨਾਨ ਪਿਟੀਕਲ ਦੀ ਇੱਥੇ ਮੋਰਚੇ ਚ ਮੀਟਿੰਗ ਹੋਈ ਸੀ ਉਹਦੇ ਵਿੱਚ ਇਹੀ ਫੈਸਲਾ ਲਿਆ ਦੇਖੋ ਸਾਰੇ ਧਰਮਾਂ ਦੇ ਵਰਗਾਂ ਦੇ ਲੋਕ ਕਿਸਾਨੀ ਖੇਤੀ ਕਰਦੇ ਆ ਅਸੀਂ ਉਹਨਾਂ ਨੂੰ ਅਪੀਲ ਤੁਹਾਡੇ ਮਾਧਿਅਮ ਰਾਹੀਂ ਕੀਤੀ ਆ ਜਿਹੜੇ ਧਰਮ ਨੂੰ ਵੀ ਮੰਨਦੇ ਨੇ ਲੋਕ ਉਹ ਦੋਨੇ ਫਾਰਮਾਂ ਦੀ ਮਤਲਬ ਚੜ੍ਹਦੀ ਕਲਾ ਲਈ ਹਰਦਾਸ ਬੇਨਤੀ ਕਰਨ ਜਿਹੜੇ ਜਿਹੜੇ ਧਰਮ ਨੂੰ ਮੰਨਦੇ ਆ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ ਚਾਹੇ ਉਹ ਬੰਦੀ ਬਣਾ ਰੱਖੇ ਨੇ ਪੰਜਾਬ ਸਰਕਾਰ ਨੇ ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਆ ਉਹਨਾਂ ਲਈ ਤੇ ਦੂਜੇ ਜਿਹੜੇ ਮਰਨ ਵਰਤ ਤੇ ਬੈਠੇ ਆ ਸੁਖਜੀਤ ਸਿੰਘ ਹਰਦੋ ਝੰਡੇ ਲਈ ਉਹਨਾਂ ਲਈ ਹਰਦਾਸ ਬੇਨਤੀ ਕਰਨ ਸਵੇਰੇ ਸਾਡਾ ਆਪਾਸ ਹੋਇਆ ਸੀ ਕੱਲ ਨੂੰ ਫੇਰ ਮੀਟਿੰਗਾਂ ਕਰਕੇ ਦੋਨੇ ਫਾਰਮਾਂ ਦੀ ਮੀਟਿੰਗ ਹੋਊਗੀ ਜਿਹੜਾ ਅਗਲਾ ਡਿਸੀਜਨ ਜੋ ਵੀ ਹੋਊਗਾ ਉਹ ਪ੍ਰੈਸ ਦੇ ਸਾਹਮਣੇ ਰੱਖਿਆ ਜਾਊਗਾ ਔਰ ਜਿਹੜੀ ਪ੍ਰੈਸ ਦੀ ਬਾਤਾਂ ਹੋਏ ਕਰੂਗੀ ਖਨਵਰੀ ਬਾਰਡਰ ਤੇ ਉਹ 4 ਵਜੇ ਦਾ ਟਾਈਮ ਰੱਖਿਆ 4 ਵਜੇ ਕਰੇ ਕਰਾਂਗੇ ਹਰ ਰੋਜ਼ ਔਰ ਮੈਂ ਆਪਦੇ ਮਾਧਿਅਮ ਰਹੀ ਇਹ ਕਹਿਣਾ ਚਾਹਣਾ ਜਿਵੇਂ ਪ੍ਰਸ਼ਾਸਨ ਅੱਜ ਗੱਲਾਂ ਕਰਦਾ ਪਿਆ ਕਿਸੇ ਦੀ ਸੇਹ ਦੀ ਡੱਲੇਵਾਲ ਦੀ ਉਹਨਾਂ ਦੀਆਂ ਰਿਪੋਰਟਾਂ ਦੀ ਗੱਲ ਕਰਦਾ 10 ਮਹੀਨਿਆਂ ਤੋਂ ਮੋਰਚਾ ਚੱਲਦਾ ਉਦੋਂ ਉਦੋਂ ਪ੍ਰਸ਼ਾਸਨ ਕਿੱਥੇ ਆ ਉਦੋਂ ਦੀ ਪੰਜਾਬ ਸਰਕਾਰ ਕਿੱਥੇ ਹੈਗੀ ਆ ਪਰ ਜਿਹੜੇ 453 ਕਿਸਾਨ ਸ਼ਹੀਦ ਹੋਏ ਨੇ ਉਹ ਉਹਨਾਂ ਦੀ ਸੇਹ ਦੀ ਪਰਵਾਹ ਨਹੀਂ ਹੈ ਸਰਕਾਰ ਨੂੰ ਸਾਡਾ ਸ਼ੁਭਕਰਨ ਪੁੱਤ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਉਸ ਤੋਂ ਵੀ ਅੱਗੇ ਜਾਵਾਂ ਪਿਰਤਪਾਲ ਸਿੰਘ ਨੂੰ ਹਰਿਆਣੇ ਦੇ ਸਰਕਾਰ ਦੇ ਗੁੰਡਿਆਂ ਨੇ ਚੁੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਹਰਿਆਣਾ ਦੇ ਵਿੱਚ ਲੈ ਗਏ ਉਹਦਾ ਇਲਾਜ ਨਹੀਂ ਕਰਾਇਆ ਇਹ ਸਰਕਾਰਾਂ ਕਿੱਥੇ ਉਦੋਂ ਪੰਜਾਬ ਸਰਕਾਰ ਕਿੱਤੇ ਸੀ ਉਦੋਂ ਮੋਰਚਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਬਾਪੂ ਬਲਦੇਵ ਸਿੰਘ ਸਿਰਸਾ ਜੀ ਬੈਠੇ ਆ ਇਹਨਾਂ ਦੀ ਮੋਰਚਿਆਂ ਵੱਲੋਂ ਡਿਊਟੀ ਲੱਗੀ ਦੀ ਉਦੋਂ ਇਲਾਜ ਕਰਾਇਆ ਪੰਜ ਬੱਚਿਆਂ ਦੀਆਂ ਅੱਖਾਂ ਚਲੇ ਗਈਆਂ ਉਦੋਂ ਸਰਕਾਰ ਕਿੱਥੇ ਸੁੱਤੀ ਪਈ ਸੀ ਤੋਂ ਸਿੱਧਾ ਸਿੱਧਾ ਸੀ ਇਹ ਕਹਿ ਸਕਦੇ ਆ ਵੀ ਪੰਜਾਬ ਸਰਕਾਰ ਦੀ ਮਨਸ਼ਾ ਸਾਫ਼ ਨਹੀਂ ਜਿਹੜੇ ਲੋਕ ਵੀ 70 ਸਾਲਾਂ ਤੋਂ ਪੰਜਾਬ ਤੇ ਕਾਬਜ਼ ਰਹੇ ਨੇ ਸੈਂਟਰ ਸਰਕਾਰ ਤਾਂ ਹੈ ਹੀ ਪੰਜਾਬ ਦੀ ਨਹੀਂ ਬਣ ਸਕਦੀ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਸਰਕਾਰ ਬਣਾਈ ਉਹ ਕਿਸਾਨਾਂ ਦੀ ਨਹੀਂ ਇੱਕ ਸਿਰਫ ਇਹ ਹੀ ਕਹਿਣ ਨੂੰ ਆ ਟੀਵੀਆਂ ਤੇ ਬੈਠ ਕੇ ਜਾਂ ਬਿਆਨ ਦੇਣੇ ਨੂੰ ਪੰਜਾਬ ਸਰਕਾਰ ਕਿਸਾਨਾਂ ਦੀ ਆ ਪਰ ਜਿਵੇਂ ਪਿੱਛੇ ਆ ਪਿਛਲੇ ਦਿਨੀ ਝੋਨੇ ਦਾ ਸੀਜ਼ਨ ਨਿਕਲਿਆ ਦਰਵਾਕ ਸਿੰਘ ਉਹਨਾਂ ਨੇ ਗੱਲ ਰੱਖੀ ਆ ਅਗਰ ਜੇ ਐਮਐਸਪੀ ਗਰੰਟੀ ਕਾਨੂੰਨ ਹੁੰਦਾ ਤਾਂ ਮੈਂ ਕਿਹਾ ਸਵਾਲੇ ਪੈਦਾ ਨਹੀਂ ਹੁੰਦਾ ਵੀ ਜੇ ਕਿਤੇ ਝੋਨੇ ਨੂੰ ਕੱਟ ਲੱਗ ਜਾਂਦਾ ਕਿਸਾਨ ਦਾ ਖੂਨ ਚੂਸਿਆ ਜਾਂਦਾ ਉਸ ਤੋਂ ਵੀ ਵੱਧ ਕੇ ਜਾਈਏ ਤੁਹਾਡੇ ਮਾਦੀਮ ਰਾਏ ਕਹਿ ਰਹੇ ਆ ਦੋਨੇ ਫਾਰਮ ਅਜ ਖਨੌਰੀ ਬਾਰਡਰ ਸ਼ੰਭੂ ਬਾਰਡਰ ਅਰ ਰਤਨਪੁਰਾ ਰਾਜਸਥਾਨ ਦੇ ਬਾਰਡਰ ਤੇ ਜੇ ਅੱਜ ਗੱਲ ਹੋ ਰਹੀ ਆ ਕਿਸਾਨ ਦੀ ਤਾਂ ਮਜ਼ਦੂਰ ਦੀ ਗੱਲ ਵੀ ਹੋ ਰਹੀ ਆ ਛੋਟੇ ਦੁਕਾਨਦਾਰ ਦੀ ਵੀ ਗੱਲ ਹੋ ਰਹੀ ਆ ਛੋਟੇ ਵਪਾਰੀ ਦੀ ਵੀ ਗੱਲ ਹੋ ਰਹੀ ਆ ਔਰ ਪੀਸਫੁਲੀ ਮੋਰਚਾ ਚੱਲਦਾ ਇਸ ਤਰ੍ਹਾਂ ਚੱਲਦਾ ਰਹੂਗਾ ਜਦ ਤੱਕ ਇਹ ਮੰਗਾਂ ਨਹੀਂ ਮਨਾ ਲੰਦੇ ਚਾਹੇ ਮੰਗਾਂ ਸੈਂਟਰ ਨਾਲ ਸੰਬੰਧਤ ਹੈਗੇ ਆ ਪਰ ਦੋਨੇ ਫਾਰਮਾਂ ਦਾ ਇਹ ਬਿਲਕੁਲ ਹੈਗਾ ਜਿੰਨੇ ਵੀ ਜਿਹੜੀ ਵੀ ਕਾਲ ਹੋਗੀ ਉਹ ਪੀਸਫੁਲੀ ਹੋਊਗੀ ਮੋਰਚਾ ਪੀਸਫੁਲੀ ਚੱਲਦਾ ਰਹੂਗਾ ਕੱਲ ਨੂੰ ਦੋਵੇਂ ਫਾਰਮਾਂ ਦੀ ਮੀਟਿੰਗ ਇੱਥੇ ਆ ਦੂਸਰਾ ਸਵਾਲ ਇਹ ਹੈ ਕਿ ਜੋ ਅੰਦਰ ਮੀਟਿੰਗ ਹੋਈ ਕਿੰਨਾ ਸਮਾਂ ਮੰਗਿਆ ਪਲੀਜ਼ ਅਧਿਕਾਰੀਆਂ ਨੇ ਕਿ ਸਾਨੂੰ ਇੱਕ ਦਿਨ ਦਾ ਦੋ ਦਿਨ ਦਾ ਸਮਾਂ ਦੇ ਦਿਓ ਅਸੀਂ ਤੁਹਾਨੂੰ ਵਾਪਸ ਦੱਸਦੇ ਦੇਖੋ ਇਹ ਦੋ ਟੁੱਕ ਦੀ ਗੱਲ ਹੋਈ ਆ ਉਹਨਾਂ ਨਾਲ ਮਿੰਟ ਤਾਂ 5-7 ਲੱਗੇ ਨੇ ਗੱਲ ਇੱਥੇ ਆ ਗੱਲ ਉਸ ਤੋਂ ਅੱਗੇ ਨਹੀਂ ਚੱਲੀ ਉਸ ਤੋਂ ਗੱਲ ਅੱਗੇ ਤਾਂ ਕਰਾਂ ਬਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮੋਰਚੇ 'ਚ ਲਿਆਂਦਾ ਜਾਵੇ ਜਿਹੜੀ ਤੁਸੀਂ ਬੰਦੀ ਬਣਾ ਕੇ ਰੱਖਿਆ ਉਹਨੂੰ ਛੱਡ ਦਿੱਤਾ ਜਾਵੇ ਫਿਰ ਉਹਨਾਂ ਨੇ ਕਿਹਾ ਤੁਹਾਡੀ ਗੱਲ ਸਾਡੇ ਕੋਲ ਆ ਗਈ ਆ ਸਾਨੂੰ ਵੀ ਐ ਸੀ ਪ੍ਰਸ਼ਾਸਨ ਬਾਰ ਬਾਰ ਫੋਨ ਕਰਦਾ ਸੀ ਮੀਟਿੰਗ ਕਰਨੀ ਆ ਮੀਟਿੰਗ ਕਰਨੀ ਆ ਔਰ ਜਿਹੜਾ ਮੀਟਿੰਗ ਦੇ ਵਿੱਚ ਸਵੇਰੇ ਵੀ ਇਹ ਤੈ ਹੋ ਚੁੱਕਿਆ ਸੀ ਉਹ ਵੀ ਤੁਹਾਨੂੰ ਦੱਸ ਦਿੰਨੇ ਆ ਵੀ ਕੋਈ ਵੀ ਪ੍ਰਸ਼ਾਸਨ ਮੀਟਿੰਗ ਕਰਨੀ ਚਾਹੁੰਦਾ ਮੋਰਚੇ ਤੋਂ ਬਾਹਰ ਮੀਟਿੰਗ ਨਹੀਂ ਹੋਊਗੀ ਇਹ ਮੋਰਚੇ ਦਾ ਫੈਸਲਾ ਬਿਲਕੁਲ اٹਲ ਹੈਗਾ ਵਾ ਤੁਹਾਨੂੰ ਵੀ ਕਿਹਾ ਵੀ 4 ਵਜੇ ਪੀਸੀ ਕਰਕੇ ਆ ਸੌਰੀ ਉਹਨਾਂ ਨਾਲ ਮੀਟਿੰਗ ਹੋਣ ਤੋਂ ਬਾਅਦ ਪੀਸੀ ਥੋੜੀ ਲੇਟ ਹੋਈ ਆ ਪਰ ਇਹ ਗੱਲ ਬਿਲਕੁਲ ਰੱਖੀ ਗਈ ਆ ਉਹਨਾਂ ਨੇ ਸਮਾਂ ਜਿਹੜਾ ਕਿਹਾ ਵੀ ਤੁਹਾਡੀ ਗੱਲ ਸਾਡੇ ਕੋਲ ਆ ਗਈ ਆ ਅਸੀਂ ਅੱਗੇ ਗੱਲ ਕਰਾਂਗੇ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਹੈ ਕਿਉਂਕਿ ਕੁਝ ਚਰਚਾਵਾਂ ਚੱਲ ਰਹੀਆਂ ਨੇ ਸ਼ੂਗਰ ਨੂੰ ਲੈ ਕੇ ਉਹਨਾਂ ਦੀ ਲੋਕ ਦੇਖੋ ਡੱਲੇਵਾਲ ਸਾਹਿਬ ਨੂੰ ਜਿਹੜੀ ਸ਼ੂਗਰ ਦੀ ਗੱਲ ਆ ਪਹਿਲੀ ਗੱਲ ਤਾਂ ਸ਼ੂਗਰ ਹੋਊਗੀ ਨੀ ਨੋਰਮਲ ਆ ਸ਼ੂਗਰ ਉਹਨਾਂ ਦੀ ਜਿਹੜੀਆਂ ਟੈਸਟਾਂ ਦੀ ਗੱਲ ਕਰ ਰਿਹਾ ਇਹ ਜੀ ਕਿਹੜੀ ਨੌਬਤ ਆ ਗਈ ਵੀ 2:47 ਮਿੰਟ ਤੇ ਕਿਸਾਨ ਆਗੂ ਨੂੰ ਜਿਹੜੇ ਭਾਰਤ ਦੇ ਨਾਨ ਪਿਟੀਕਲ ਦੇ ਵੱਡੇ ਆਗੂ ਨੇ 2:47 ਮਿੰਟ ਤੇ ਜਿਸ ਕੰਡੀਸ਼ਨ ਨਾਲ ਉਹਨੂੰ ਚੁੱਕਿਆ ਜਾਂਦਾ ਉਹਨਾਂ ਨੂੰ ਜੁੱਤੇ ਨਹੀਂ ਪਹਿਨਣ ਦਿੱਤੇ ਉਹਨਾਂ ਦੇ ਸਿਰ ਤੇ ਦਸਤਾਰ ਨਹੀਂ ਮੰਨਣ ਦਿੱਤੀ ਔਰ ਉਹਨਾਂ ਨੂੰ ਪਜਾਮਾ ਨਹੀਂ ਪਹਿਨਣ ਦਿੱਤਾ ਇਹ ਜੀ ਕਿਹੜੀ ਸਥਿਤੀ ਆ ਗਈ ਇਹ ਜੀ ਕਿਹੜੀ ਨੌਬਤ ਆ ਗਈ ਵੀ ਇਸ ਤਰੀਕੇ ਨਾਲ ਉਹਨਾਂ ਦੇ ਟੈਸਟ ਕਰਾਉਣੇ ਆ ਸੋ ਮੋਰਚਾ ਬੈਠਾ ਜਗਜੀਤ ਸਿੰਘ ਡੱਲੇਵਾਲ ਆਪ ਅਵੇਅਰ ਨੇ ਡੱਲੇਵਾਲ ਸਾਹਿਬ ਨੂੰ ਇਹ ਜੀ ਕੋਈ ਬਿਮਾਰੀਆਂ ਨਹੀਂ ਆ ਉਹ ਆਪ ਰਿਪੋਰਟਾਂ ਕਰਾਉਂਦੇ ਰਹਿੰਦੇ ਹਲੇ 10 ਦਿਨ ਪਹਿਲਾਂ ਉਹਨਾਂ ਨੇ ਰਿਪੋਰਟਾਂ ਕਰਾਈਆਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਕੋਈ ਅਪਡੇਟ ਹੈਗੀ ਆ ਹਸਪੀਟਲ ਤੋਂ ਅਪਡੇਟ ਆਈ ਕੋਈ ਉਹਨਾਂ ਨਹੀਂ ਸਾਡੇ ਕੋਲ ਰਿਪੋਰਟਾਂ ਨਹੀਂ ਆਈਆਂ ਤੇ ਉਹ ਚੜ੍ਹਦੀ ਕਲਾ ਚ ਨੇ ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਉਹਨਾਂ ਨੇ ਕੱਲ ਤੋਂ ਹੀ ਜਿਹੜਾ ਤੁਹਾਨੂੰ ਕੱਲ ਪ੍ਰੈਸ ਦੇ ਵਿੱਚ ਅਸੀਂ ਜਾਣਕਾਰੀ ਦਿੱਤੀ ਸੀ ਉਹਨਾਂ ਨੇ ਕੱਲ ਤੋਂ ਹੀ ਮਰਨਵਤ ਚਾਲੂ ਕਰਤਾ ਸੀ ਆਪਣਾ ਤਾਂ ਬੈਠਣਾ ਪੈ ਗਿਆ ਮਰਨਵਤ ਤੇ ਕਿ ਜਿਹੜੇ 20 ਦਿਨਾਂ ਨੂੰ ਸਥਿਤੀ ਬਣਨੀ ਸੀ ਉਹ ਸਰਕਾਰ ਦੀ ਮਾੜੀ ਨੀਤੀ ਦੇ ਕਾਰਨ ਪਹਿਲੀਆਂ ਚ ਹੀ ਬਣਾਤੀ ਸਰਕਾਰ ਨੇ ਉਸ ਨੂੰ ਅਸੀਂ ਬਹੁਤ ਨਿੰਦਣਯੋਗ ਮੰਨਦੇ ਆ ਔਰ ਦੂਜੀ ਗੱਲ ਕਿ ਅਸੀਂ ਜਿਹੜੀਆਂ ਕਿ ਪਹਿਲਾਂ ਮੰਗਾਂ ਸਾਡੀਆਂ ਜਿਹੜੀਆਂ ਉਹ ਸਾਡੀਆਂ ਮੰਗਾਂ ਹਰ ਪੂਰੇ ਭਾਰਤ ਲਈ ਹੈ ਤੇ ਸਰਕਾਰ ਨੇ ਵਾਅਦੇ ਕੀਤੇ ਸੀਗੇ ਜਿਹੜੇ ਉਹੀ ਵਾਅਦਿਆਂ ਨੂੰ ਲੈ ਕੇ ਬੈਠੇ ਆ ਕਿ ਵਾਅਦੇ ਕੀਤੇ ਹੋਏ ਸਾਡੇ ਪੂਰੇ ਕਰੇ ਸਰਕਾਰ ਜਿਹੜੇ ਕਿ ਸਾਡੇ ਨਾਲ ਜਦੋਂ ਅਸੀਂ 13 ਮਹੀਨੇ ਬੈਠੇ ਰਹੇ ਆ ਤਾਂ ਇਸ ਕਰਕੇ ਅਸੀਂ ਉੱਥੇ ਇੱਥੇ ਬੈਠੇ ਆ ਜਿਹੜਾ ਕਿ 13 ਜਨਵਰੀ ਤੋਂ ਇੱਥੇ ਆਏ ਹੋਏ ਅਸੀਂ ਆਪਣੇ ਬੱਚੇ ਵੀ ਸ਼ਹੀਦ ਕਰਾ ਲਏ ਸਾਡੇ ਬਜ਼ੁਰਗ ਵੀ ਕੁਝ ਬੰਦਿਆਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਉਸ ਲਈ ਅਸੀਂ ਸਰਕਾਰ ਨਾਲ ਨੂੰ ਕਹਿੰਨੇ ਆਂ ਵੀ ਸਾਡੀਆਂ ਜਿਹੜੀਆਂ ਮੰਗਾਂ ਹਨਾ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ ਜੋ ਕੱਲ 26 ਤਰੀਕ ਤੋਂ 2:30 ਵਜੇ ਪਾਉਣੇ 3:00 ਵਜੇ ਦਰਮਿਆਨ ਇਹ ਸਾਰੀ ਹਕੀਕਤ ਜਿਹੜਾ ਪਾਣਾ ਵਰਤਿਆ ਪਰ ਵੱਡਾ ਵਿਸ਼ਵਾਸ ਘਾਤ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜਾਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਲੜੀ ਮਿਲੀ ਹੋਈ ਆ। ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਰਤਨਗੜ ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸ ਘਾਤ ਕੀਤਾ ਕਿ ਕੋਈ ਇਹੋ ਜੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀ ਕਿ ਕਿ ਇਹਨਾਂ ਨੇ ਇਡਾ ਵੱਡਾ ਐਕਸ਼ਨ ਲੈ ਜਾਣਾ। ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ ਸਾਡਾ ਫੋਰਮ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਚੱਲਦਾ ਜਥੇਬੰਦੀਆਂ ਦਾ ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਆ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ ਉਹ ਉਹਦੇ ਵਾਸਤੇ ਦੀ ਗੱਲ ਔਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ ਪੰਜਾਬ ਸਰਕਾਰ ਨਾਲ ਹੋਈ ਆ ਇਨਾਂ ਨੇ ਇਹ ਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸਤੀ ਬਣ ਚੁੱਕੀ ਹੈ। ਔਰ ਇਹ ਵੀ ਏਡੀ ਵੱਡੀ ਬੇਵਿਸ਼ਵਾਸਤੀ ਬਣ ਚੁੱਕੀ ਹੈ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸਤੀ ਸਾਨੂੰ ਸੈਂਟਰ ਸਰਕਾਰ ਤੋਂ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ ਕੋਈ ਹਫਤਾ ਖੰਡ ਤੇ ਫੇਰ ਸਾਡਾ ਭਾਈਚਾਰਾ ਪੰਜਾਬ ਚ ਹਰਿਆਣਾ ਆ ਰਾਜਸਥਾਨ ਆ ਕਰਨਾਟਕਾ ਵਾ ਵੱਖ-ਵੱਖ ਜਿਵੇਂ ਯੂਪੀ ਆ ਬਿਹਾਰ ਆ ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣ ਕੇ ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ ਗੱਲਬਾਹਰ ਚਲੇ ਜਾਵੇ ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਥੇ ਮੋਰਚੇ ਦੇ ਵਿੱਚ ਆਉਣ ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਿਵਾਇਆ ਕੀ ਸਾਨੂੰ ਇਹ ਦੱਸਦੇ ਆ ਪਰ ਕੀ ਇਹ ਮੈਸੇਜ ਕਰਦੇ ਆ ਪਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਗੀ ਅਗਲੀ ਗੱਲਬਾਤ ਹੋਗੀ ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਉਹਨਾਂ ਨਾਲ ਸਾਂਝੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਅਲਿਕਣੀ ਆ ਉਹ ਇਸ ਪ੍ਰਸ਼ਾਸਨ ਦੇ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ ਧੰਨਵਾਦ ਜੀ ਦਿੱਲੀ ਬਾਰਡਰਾਂ ਤੇ ਮੋਰਚੇ ਲੱਗੇ ਸੀ ਉਸ ਟਾਈਮ ਤੇ ਵੀ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਸੀ ਤੇ ਹੁਣ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਿਭਾ ਰਹੇ ਹੋ ਸੋ ਮੈਂ ਬੇਨਤੀ ਕਰਾਂ ਕਿ ਮੇਰੇ ਤੋਂ ਪਹਿਲਾਂ ਦੱਸਤ ਜੇ ਉਸ ਤੋਂ ਬਾਅਦ ਮਨੋਜੀ ਨੇ ਵੀ ਸੈਨਾ ਜਨੇ ਵੀ ਬੋਲਣੇ ਮੈਂ ਤਾਂ ਸਿਰਫ ਇਹਨੇ ਕਹਾਂਗਾ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ 26 ਨਵੰਬਰ ਨੂੰ ਆਪਣੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ ਲਾਗੂ ਕਰਾਉਣ ਲਈ 26 ਨਵੰਬਰ ਦਾ ਦਿਨ ਨਿਸ਼ਚਿਤ ਕੀਤਾ ਸੀ ਮਰਨ ਵਰਤ ਰੱਖਣ ਦਾ ਤੇ ਨਾਲ ਇਹ ਫੈਸਲਾ ਕੀਤਾ ਗਿਆ ਸੀ ਜੇਕਰ ਸਰਕਾਰ ਦਲ ਦੀ ਮੰਗਾ ਨਹੀਂ ਮੰਨਦੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਅਗਨ ਪੇਟ ਨਹੀਂ ਕੀਤਾ ਜਾਊਗਾ ਉਹਨਾਂ ਦਾ ਜਿਹੜਾ ਸਰੀਰ ਆ ਉਹ ਇੱਥੇ ਰੱਖਿਆ ਜਾਊਗਾ ਤੇ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਉਹਨਾਂ ਦੀ ਥਾਂ ਦਿੱਤੇ ਜਗਜੀਤ ਸਿੰਘ ਡੱਲੇਵਾਲ ਦੀ ਥਾਂ ਤੇ ਬੈਠੇਗਾ ਔਰ ਇਹ ਮੋਰਚਾ ਉਹਨਾਂ ਚਿਰ ਚੱਲੇਗਾ ਜਿੰਨਾ ਚਿਰ ਭਾਰਤ ਸਰਕਾਰ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਸਾਡੀਆਂ 12 ਮੰਗਾਂ ਜਿਨ੍ਹਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਹੈ ਇਹ ਪ੍ਰਵਾਨ ਨਹੀਂ ਹੁੰਦੀਆਂ ਉਹਨਾਂ ਚਿਰ ਮੋਰਚਾ ਚੱਲੇਗਾ ਤੇ ਕਈਆਂ ਦੇ ਮਨਾਂ ਦੇ ਵਿੱਚ ਸ਼ਾਇਦ ਸ਼ੰਕੇ ਹੋਣਗੇ ਵੀ ਇਹ ਕਹਿਣ ਦੀਆਂ ਗੱਲਾਂ ਨੇ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ ਲੇਕਿਨ ਪੰਜਾਬ ਤੇ ਕੇਂਦਰ ਸਰਕਾਰ ਨੇ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਉਹਨਾਂ ਨੇ ਐਕਸ਼ਨ ਲਿਆ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ 26 ਨਵੰਬਰ ਨੂੰ ਤੜਕੇ 4:30 ਵਜੇ ਹੀ ਜਿਸ ਤਰੀਕੇ ਨਾਲ ਇਥੋਂ ਚੁੱਕ ਕੇ ਲਗਾਇਏ ਨੇ ਤੇ ਉਸ ਤੋਂ ਬਾਅਦ ਇਹਨਾਂ ਸੋਚਿਆ ਸੀ ਵੀ ਸ਼ਾਇਦ ਇਹ ਮੋਰਚਾ ਜਿਹੜਾ ਹੁਣ ਅੱਗੇ ਨਹੀਂ ਚੱਲ ਸਕੇਗਾ ਲੇਕਿਨ ਜਿਹੜਾ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰਾਇਨੀਤਿਕ ਵੱਲੋਂ ਤੇ ਕੇਐਮਐਮ ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਅਨਵਰਤੇ ਬੈਠ ਜਾਏਗਾ ਹੁਣ ਮੈਂ ਜਦੋਂ ਉਹਨਾਂ ਨੇ ਚੁੱਕ ਲਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਰਦਾਰ ਸੁਖਜੀਤ ਸਿੰਘ ਨੇ ਉਹ ਫੈਸਲਾ ਕਰਕੇ ਤੇ ਉਹ ਇੱਕ ਲੋਕਾਂ ਦਾ ਜਿਹੜਾ ਪ੍ਰੇਕਾ ਸੀ ਉਹ ਦੂਰ ਕਰਤਾ ਸੋ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਸੰਘਰਸ਼ ਜਿਹੜਾ ਇਹ ਚੱਲਦਾ ਰਹੇਗਾ ਔਰ ਉਹਨਾਂ ਚਿਰ ਚਲੇਗਾ ਜਿੰਨਾ ਚਿਰ ਮੰਗਾ ਪਰਵਾਨੀ ਅਸੀਂ ਤੁਹਾਡੇ ਮਾਧਮ ਰਾਹੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਆ ਕਿ 13 ਫਰਵਰੀ ਤੋਂ ਸਾਡੇ ਦੋਵੇਂ ਫਾਰਮਾਂ ਵੱਲੋਂ ਬਾਰਡਰਾਂ ਦੇ ਉੱਤੇ ਸੰਘਰਸ਼ ਜਾਰੀ ਹੈ ਕੇਂਦਰ ਸਰਕਾਰ ਨੇ ਰਸਤੇ ਰੋਕ ਕੇ ਕੰਧਾਂ ਕੱਢ ਕੇ ਸਾਨੂੰ ਰੋਕਿਆ ਹੋਇਆ ਹੈ ਰਸਤਿਆਂ ਦੇ ਵਿੱਚ ਸੰਘਰਸ਼ਾਂ ਦੇ ਵਿੱਚ ਉਤਰਾ ਚੜਾ ਆਉਂਦੇ ਹੁੰਦੇ ਆ ਤੇ ਆ ਰਹੇ ਆ ਦੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਆਗੂਆ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਹਨਾਂ ਦੀ ਜਗ੍ਹਾ ਦੇ ਉੱਤੇ ਸੁਖਜੀਤ ਸਿੰਘ ਹਰਦੋ ਛੰਡੇ ਸਾਡੇ ਸਤਿਕਾਰਯੋਗ ਸਾਥੀ ਮਰਨ ਵਰਤ ਤੇ ਬੈਠੇ ਹੈ। ਜਣੀ ਇਸ ਤੋਂ ਅੱਗੇ ਸੰਘਰਸ਼ ਚੱਲਣੇ ਹੈ। ਇਹ ਸੰਘਰਸ਼ 19 ਦੇਰ ਤੱਕ ਚੱਲਣਗੇ ਜਿੰਨੀ ਦੇਰ ਤੱਕ ਪੰਜਾਬ ਤੇ ਕੇਂਦਰ ਸਰਕਾਰ ਸਾਡੀਆਂ ਗੱਲਾਂ ਪ੍ਰਵਾਨ ਨਹੀਂ ਕਰ ਲੈਂਦੀ। ਕਿਉਂਕਿ ਇੱਥੇ ਮਰਨ ਵਰਤ ਚਾਲੂ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ 6 ਦਸੰਬਰ ਨੂੰ ਅੱਗੇ ਵਧਣ ਦਾ ਫੈਸਲਾ ਜਿਹੜਾ ਉਹ ਕੀਤਾ ਹੋਇਆ ਹੈ। ਜਣਿ ਉੱਥੇ ਸਾਡੇ ਜਥਿਆਂ ਦੇ ਰੂਪ ਵਿੱਚ ਸਾਡੇ ਕਿਸਾਨ ਅੱਗੇ ਵਧਣਗੇ ਸਰਕਾਰ ਨੇ ਗੋਲੀਆਂ ਚਲਾਉਣੀਆਂ ਚਲਾ ਲੇ ਜਿੰਨੀਆਂ ਚਲਾਉਣੀਆਂ ਜਿੰਨੇ ਮਾਰਨੇ ਆ ਮਾਰ ਲੇ ਇੱਕ ਡੱਲੇਆਲ ਸਾਹਿਬ ਨੂੰ ਚੱਕ ਕੇ ਇਹ ਲੜਾਈ ਖਤਮ ਨਹੀਂ ਹੋ ਜਾਂਦੀ ਹਰ ਦੋ ਝੰਡੇ ਸਾਹਿਬ ਸ਼ਹੀਦੀ ਪਾ ਜਾਂਦੇ ਆ ਲੜਾਈ ਖਤਮ ਨਹੀਂ ਹੁੰਦੀ ਅਸੀਂ ਦੱਸਣਾ ਚਾਹੁੰਦੇ ਆ ਤੁਹਾਡੇ ਮਾਧਮ ਰਾਹੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਸਦਾ ਝੂਠ ਬੋਲਦੇ ਆਂ ਉਹ ਸਰਕਾਰਾਂ ਤੇ ਕੁਰਸੀਆਂ ਤੇ ਬੈਠ ਕੇ ਤੁਸੀਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਵਿੱਚ ਤਬਦੀਲ ਕਰਨ ਦਾ ਪੂਰਾ ਬੀੜਾ ਚੁੱਕਿਆ ਹੋਇਆ ਢੀ ਚੋਟੀ ਦਾ ਜੋਰ ਲਾਇਆ ਹੋਇਆ ਹੈ ਜਿਹਦੇ ਤਹਿਤ ਤੁਸੀਂ ਉਹ ਹਾਲਾਤ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ ਸਾਡੀਆਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੋਲੀ ਹੈ ਕਿਸਾਨਾਂ ਨੇ ਕੱਟ ਲਾਏ ਹੈ 200 ਤੋਂ ਲੈ ਕੇ 600 ਰੁਪਏ ਪ੍ਰਤੀ ਕੁੰਟਲ ਹਰ ਜਗ ਚੱਲਿਆ ਹੈ ਡੀਪੀ ਦੀ ਘਾਟ ਪੈਦਾ ਕੀਤੀ ਹੈ ਤੂੰ ਇਹਦੇ ਨਾਂ ਦੇ ਉੱਤੇ ਪੋਲੂਸ਼ਨ ਦੇ ਨਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਤੁਸੀਂ ਨੇ ਇਹ ਹਾਲਾਤ ਪੈਦਾ ਕਰ ਰਹੀ ਹੈ ਕੇਂਦਰ ਤੇ ਪੰਜਾਬ ਦੀ ਸਰਕਾਰ ਆ ਇਦੇ ਵਿੱਚ ਅਸੀਂ ਅਸਫਲ ਨਹੀਂ ਹੋਣ ਦਿੰਦੇ ਕਿਉਂਕਿ ਸਾਡੀ ਪੰਜਾਬ ਦੀ ਧਰਤੀ ਉਹਨਾਂ ਗੁਰੂ ਪੀਰਾਂ ਦੀ ਧਰਤੀ ਹੈ ਪੰਗਬਰਾਂ ਦੀ ਧਰਤੀ ਹੈ ਜਿਹੜੇ ਕਦੇ ਵੀ ਸੰਘਰਸ਼ ਤੋਂ ਬਿਨਾਂ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ ਅਸੀਂ ਸੰਘਰਸ਼ੀ ਲੋਕ ਆਪਦੇ ਸੰਘਰਸ਼ ਤੇ ਵਿਸ਼ਵਾਸ ਕਰਦੇ ਆ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਜਿੰਨਾ ਜ਼ੁਲਮ ਕਰਨਾ ਹੈ ਜ਼ਬਰ ਕਰਨਾ ਹੈ ਕਰੋ ਤੇ ਅਸੀਂ ਰੱਤੀ ਪਰ ਵੀ ਇਸ ਤੋਂ ਪਿੱਛੇ ਨਹੀਂ ਹਟਾਂਗੇ ਦੋਵੇਂ ਫੋਰਮ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਪਰਵਾਹ ਨਹੀਂ ਕਰਦੇ ਉਨੀ ਦੇਰ ਤੱਕ ਅਸੀਂ ਕਹਣਾ ਤੇ ਨਹੀਂ ਜਾਵਾਂਗੇ ਤੁਹਾਡੇ ਮਾਧਮ ਰਾਹੀਂ ਸਾਡੇ ਸਮੁੱਚੇ ਪਾਰਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਭਰਾਵੋ ਜੇ ਖੇਤੀਬਾੜੀ ਸੈਕਟਰ ਬਚਾਉਣਾ ਹੈ ਜੇ ਨੌਜਵਾਨਾਂ ਵਾਸਤੇ ਨੌਕਰੀਆਂ ਦੇ ਬੂਹੇ ਖਲੋਣੇ ਆ ਤਾਂ ਹੁਣ ਸਮਾਂ ਤੇ ਹਾਲਾਤ ਮੰਗ ਕਰਦੇ ਆ ਕਿ ਘਰਾਂ ਦੇ ਸੁੱਖ ਤਿਆਕ ਕੇ ਆਓ ਆ ਸੰਘਰਸ਼ਾਂ ਚ ਕੁੱਦੀਏ ਸੜਕਾਂ ਤੇ ਆਈਏ ਤੇ ਸਰਕਾਰ ਦੀਆਂ ਨਾਸਾਂ ਦੇ ਵਿੱਚ ਧੂਆਂ ਲਿਆ ਕੇ ਅਸੀਂ ਆਪਣੀ ਖੇਤੀਬਾੜੀ ਸੈਕਟਰ ਨੂੰ ਬਚਾਈਏ ਨੌਕਰੀਆਂ ਦੇ ਬੂਹੇ ਖਲਾਈਏ ਤੇ ਪੰਜਾਬ ਦੀ ਧਰਤੀ ਦੇ ਵਿੱਚੋਂ ਨਸ਼ੇ ਖਤਮ ਕਰਾਈਏ ਸਰਕਾਰਾਂ ਝੂਠ ਬੋਲਦੀਆਂ ਜੀ ਦੀ ਮਰਜ਼ੀ ਸਰਕਾਰ ਬਣਾ ਲਿਓ ਕਿਸੇ ਨੇ ਸਾਡੀ ਮਾਂ ਨਹੀਂ ਬਣਨੀ ਇਸ ਕਰਕੇ ਸਾਡੀ ਸਮੂਹ ਕਿਸਾਨ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਸੰਘਰਸ਼ਾਂ ਵਿੱਚ ਪਹੁੰਚੋ ਪੁਲਿਸ ਵਧਿੱਕੀਆਂ ਕਰਦੀ ਹੈ ਦੱਲੇਵਾਲ ਸਾਹਿਬ ਨੂੰ ਚੁੱਕ ਕੇ ਲੈ ਗਈ ਹੋਰ ਵਧਿੱਕੀ ਕਰ ਸਕਦੀ ਹੈ ਸਾਡੇ ਅਗਲੇ ਸੁਖਜੀਤ ਸਿੰਘ ਹਰਦੋ ਚੰਡੇ ਨੂੰ ਗ੍ਰਿਫਤਾਰ ਕਰਕੇ ਇਲਜ਼ਾਜ਼ ਸਕਦੇ ਅਜੇ ਤਾਕਤ ਘਟੂਗੀ ਕਿਉਂਕਿ ਸਰਕਾਰ ਤਖੜੀ ਹੈ ਇਸ ਕਰਕੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਭਰਾ ਭੋ ਸੰਘਰਸ਼ਾਂ ਦੇ ਵਿੱਚ ਕੁਦੋ ਸਮਾ ਮੰਗ ਕਰਦਾ ਹੈ के अगे होके संघर्ष करिए पुठा गिड़ा इन गलों ने तो सारे बहुत बहुत धन्यवाद और छब्बीस तारीख को जो घटना घटी उस वैसी घटना करने वाली जो भी सरकार है और जो भी पदाधिकारी हैं उनके पास इस घटना की कोई व्याख्या नहीं है कि कौन सा कानून है जो उनको इजाज़त देता है कि ढाई बजे पौने तीन बजे रात में गिरफ़्तार करने का बिना कोई कागज़ पत्र के बिना कोई कारण के बिना कोई आधार के ये कार्रवाई कोई लंपट कर सकता है कोई हत्यारा कर सकता है कोई डकैत कर सकता है तो इस प्रकार से जो पंजाब सरकार ने ये कारनामा किया है एक तो उन्होंने अपना ये चेहरा नंगा किया है कि मुझ में और नरेंद्र मोदी की सरकार में कोई अंतर नहीं है और ये हमारा पूरा मोर्चा ये बात मानने के लिए विवश है कि ये दोनों चोर चोर मौसेरे भाई हैं और इनकी कोशिश है कि जो आंदोलन को नई ऊंचाई पर ले जाने के लिए डल्लेवाल साहब ने जो फैसला किया मरण व्रत का आमरण अनशन का और ये सिलसिला तब तक जारी रहेगा जब तक कि सारी मानी हुई मांगे सरकार हमें दे नहीं देती है तो इसको विफल करने के लिए उसने ये कार्रवाई की कि डल्लेवाल साहब को हम गिरफ्तार कर लेंगे और फिर जो मोर्चे ने ऐलान किया है कि 26 नवंबर से आमरण अनशन का सिलसिला चलेगा वो टूट जाएगा इनका हौसला पस्त हो जाएगा और ये कार्रवाई बंद हो जाएगी हम लोगों के भाई सुखजीत साहब उनकी जगह पर 26 नवंबर से ही आमरण व्रत पर बैठ करके उन्होंने साबित किया और मोर्चे ने भी साबित किया है कि एक डल्लेवाल को गिरफ्तार करके मोर्चे की जो योजना है उसको कोई माई का लाल इस धरती पर पैदा नहीं हुआ जो विफल कर दे और इसके चलते जो उन्होंने परिस्थिति पैदा की है अविश्वास का झूठ का तो इसके चलते पूरे देश के किसानों मजदूरों और ग्रामीणों में जो गुस्सा है उस गुस्सा का अंजाम दोनों सरकारें भुगतेंगी और आज जो बात हुई है उसके हिसाब से जितनी जल्दी हो सके पंजाब सरकार डल्लेवाल साहब को खनौरी मोर्चे पर वापस करे अन्यथा इसके कड़े और अंजाम जो होंगे और हमारा मोर्चा कड़ा फैसला लेगा जिसका अंदाज पंजाब सरकार को नहीं है भारत सरकार को नहीं है